ਤਸਵੀਰਾਂ ਦੱਸ ਦਈਏ ਕਿ ਪਠਾਨਕੋਟ ਦੀਆਂ ਔਰ ਪਠਾਨਕੋਟ ਦਾ ਜੋ ਹਾਈਵੇ ਹੈ, ਜੋ ਡਲਹੌਜੀ ਨੂੰ ਜਾਣ ਵਾਲਾ ਰੋਡ ਹੈ, ਤੁਸੀਂ ਵੇਖ ਸਕਦੇ ਹੋ ਤਸਵੀਰਾਂ ਕਿ ਆ ਖੱਡਾ ਕਿੰਨਾ ਵੱਡਾ ਹੈ। ਔਰ ਜੇ ਗੱਲ ਕਰੀਏ ਤਾਂ ਆਹ ਬਿਜਲੀ ਦੇ ਜੋ ਮੀਟਰ ਨੇ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਹ ਮੀਟਰ ਵਿਖਾਏ ਜਾਣ। ਇਹ ਜੋ ਮੀਟਰ ਨੇ, ਇਹ ਮੀਟਰ ਜਿਹੜੇ ਆ, ਇਹ ਸੜਕ ਦੇ ਕਿਨਾਰੇ ਆ ਔਰ ਖੱਡਾ ਪਿਆ ਹੋਇਆ। ਜੇ ਕੋਈ ਗੱਡੀ ਅਚਨਚੇਤ ਇਸ ਖੱਡੇ ਵਿੱਚ ਪੈ ਜਾਵੇ ਤਾਂ ਫਿਰ ਕਿੰਨਾ ਨੁਕਸਾਨ ਹੋਵੇਗਾ। ਇਹ ਖੱਡਾ ਕੋਈ ਉਹ ਨਹੀਂ ਹੈ ਕਿ ਕਿਸੇ ਨੇ ਵੈਸੇ ਪੱਟਿਆ ਗਿਆ, ਇਹ ਇੱਕ ਨਾਲਾ ਵਾ, ਇੱਕ ਨਿਕਾਸ ਹੈ। ਔਰ ਨਿਕਾਸ ਵੇਖ ਸਕਦੇ ਹੋ ਹਾਲਾਤ ਤੁਸੀਂ ਨਿਕਾਸ ਦੀ, ਕਿ ਇਹ ਪ੍ਰਸ਼ਾਸਨ ਹੈ ਪਠਾਨਕੋਟ ਦਾ। ਔਰ ਇਹ ਜੋ ਹਾਲਾਤ ਨੇ, ਇਸ ਦੇ ਉੱਤੇ ਤੁਸੀਂ ਗਊਆਂ ਵੇਖ ਸਕਦੇ ਹੋ ਕਿ ਅਵਾਰਾ ਗਊਆਂ ਜਿਹੜੀਆਂ, ਇਸ ਦੇ ਵਿੱਚ ਲੋਕਲ ਨਜ਼ਦੀਕਾਂ ਵਿੱਚੋਂ ਕੋਈ ਕੂੜਾ ਵਗੈਰਾ ਸੱਟਿਆ ਜਾਂਦਾ। ਔਰ ਗਊਆਂ ਜਿਹੜੀਆਂ ਪਠਾਨਕੋਟ ਦੇ ਵਿੱਚ ਅਕਸਰ ਹੀ ਅਸੀਂ ਵਿਖਾਉਂਦੇ ਹਾਂ ਕਿ ਗਊਆਂ ਜਿਹੜੀਆਂ ਇਹ ਸਬਜ਼ੀਆਂ, ਇਹ ਲਿਫਾਫੇ, ਇਹ ਚੀਜ਼ਾਂ ਖਾ ਕੇ ਗੁਜ਼ਾਰਾ ਕਰਦੀਆਂ ਨੇ। ਔਰ ਪਠਾਨਕੋਟ ਦੇ ਪਹਿਲੇ ਤਾਂ ਇਹ ਨਾਲੇ ਦੀ ਗੱਲ ਕਰੀਏ ਕਿ ਜੇ ਇੰਨਾ ਡਿਵੈਲਪ ਪਠਾਨਕੋਟ ਹੋ ਗਿਆ ਤਾਂ ਪਠਾਨਕੋਟ ਦੇ ਵਿੱਚ ਇਹ ਜੋ ਨਾਲਾ ਹੈ, ਇਹ ਜੋ ਨਾਲਾ ਵਾ, ਇਹਨੂੰ ਪ੍ਰੋਪਰ ਕਰ ਦੇਣਾ ਚਾਹੀਦਾ ਸੀ ਠੀਕ, ਔਰ ਉੱਤੇ ਸਲੈਬ ਪਾਉਣੀ ਚਾਹੀਦੀ ਸੀ ਤਾਂ ਜੋ ਹੈਵੀ ਵਹੀਕਲ ਜਾਂ ਤੇਜ਼ ਕਾਰਾਂ ਆਉਂਦੀਆਂ ਨੇ, ਉਹਨਾਂ ਦਾ ਕੋਈ ਇੰਸੀਡੈਂਟ ਨਾ ਵਾਪਰ ਸਕੇ ਔਰ ਕੋਈ ਨੁਕਸਾਨ ਨਾ ਹੋ ਸਕੇ। ਔਰ ਜੋ ਇਹ ਖੱਡਾ, ਜੇ ਇਹਦੇ ਵਿੱਚ, ਨਾਲੇ ਦੇ ਵਿੱਚ ਕੋਈ ਚੀਜ਼ ਆ ਕੇ ਵੱਜ ਜਾਂਦੀ ਆ ਤਾਂ ਬਚਾਅ ਹੋਣਾ ਮੁਸ਼ਕਿਲ ਹੋ ਜਾਵੇਗਾ। ਔਰ ਲੰਬੇ ਸਮੇਂ ਤੋਂ ਇਹ ਨਾਲਾ ਜੋ ਹੈ, ਇਹ ਬੰਦ ਹੈ। ਇਹ ਦੁਕਾਨਦਾਰੀਆਂ ਦਾ ਨਿਕਾਸ ਜਿਹੜਾ ਉਹ ਕਿਸ ਤਰਫ ਜਾਂਦਾ ਹੈ, ਇਹਦੇ ਬਾਰੇ ਅਜੇ ਕੋਈ ਜਾਣਕਾਰੀ ਨਹੀਂ। ਇੱਥੇ ਭਾਈ ਸਾਹਿਬ ਖੜ੍ਹੇ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਕਿੱਥੇ ਜਾਂਦਾ ਨਿਕਾਸ, ਇਹ ਪਾਣੀ ਜਿਹੜਾ ਦੁਕਾਨਾਂ ਦਾ ਕਿੱਥੇ ਜਾਂਦਾ?
ਭਾਜੀ, ਇਹ ਬਾਹਰ ਨੂੰ ਜਾਂਦਾ ਇਹਦੇ ਨਾਲ।
ਇਹ ਹੈਗਾ ਕੋਈ ਨਿਕਾਸ ਵਿੱਚੋਂ ਦੀ ਜਾਂ ਇਹ ਬੰਦ ਹੈ?
ਕੋਈ ਨਿਕਾਸ ਨਹੀਂ ਹੈ ਪ੍ਰੋਪਰ, ਬੰਦ ਹੀ ਹੈ ਫਿਲਹਾਲ ਤਾਂ।
ਬੰਦ ਹੀ ਆ। ਤੇ ਫਿਰ ਇਹ ਦੁਕਾਨਦਾਰੀ ਦੇ ਅੱਗੇ ਪਾਣੀ ਘੁੰਮਦਾ?
ਹਾਂਜੀ।
ਬਸ ਇਸੇ ਤਰ੍ਹਾਂ ਹੀ ਹੈ।
ਹਾਂਜੀ।
ਤੇ ਜੇ ਗੱਲ ਕਰੀਏ ਤਾਂ ਪਠਾਨਕੋਟ ਬੜੇ ਤਰੱਕੀ ਕੀਤੀ ਆ, ਹੁਣ ਤੇ ਜ਼ਿਲ੍ਹਾ ਵੀ ਦੂਜਾ ਬਣ ਗਿਆ ਕਿ ਜ਼ਿਲ੍ਹਾ ਬਣਾ, ਪਹਿਲੇ ਤਾਂ ਇਹ ਆਵਾਜ਼ ਸੀ ਕਿ ਪਠਾਨਕੋਟ ਨੂੰ ਜ਼ਿਲ੍ਹਾ ਬਣਾਇਆ ਜਾਏ, ਜ਼ਿਲ੍ਹਾ ਬਣਾ ਕੇ ਵੀ ਨਹੀਂ ਕੋਈ ਕੰਮ ਸਿਰੇ ਚੜ੍ਹਿਆ, ਕੀ ਕਾਰਨ ਰਹਿ ਗਿਆ?
ਪਤਾ ਨਹੀਂ, ਪਾਰਟੀਆਂ ਚੇਂਜ ਹੁੰਦੀ ਰਹਿੰਦੀਆਂ ਨੇ ਤੇ ਕਈ
ਇਹ ਮਹਿਕਮੇ ਵੀ ਪਾਰਟੀਆਂ ਦੇ ਅਧੀਨ ਆ ਸਾਰੇ ਹੀ, ਤੇ ਪਾਰਟੀਆਂ ਬਦਲ ਗਈਆਂ ਤੇ ਮਹਿਕਮਿਆਂ ਨੇ ਕੰਮ ਢਿੱਲੇ ਕਰ ਦਿੱਤੇ। ਤੇ ਹੁਣ ਤਾਂ ਬਦਲਾਅ ਵਾਲੀ ਸਰਕਾਰ ਆਈ ਆ, ਕੀ ਕਹਿੰਦੇ ਹੋ, ਬਦਲਾਅ ਵਾਲੀ ਸਰਕਾਰ ਕਰੇਗੀ ਇਹਦਾ ਹੱਲ ਜਾਂ ਨਹੀਂ?
ਉਮੀਦ ਹੈਗੀ।
ਹੈਗੀ ਆ?
ਹੈਗੀ ਆ।
ਬਦਲਾਅ ਤੁਸੀਂ ਆਪ ਕੀਤਾ ਲੱਗਦਾ।
ਹਾਂਜੀ।
ਅੱਛਾ, ਬਦਲਾਅ ਵਾਲੀ ਸਰਕਾਰ ਤੁਸੀਂ ਬਣਾਈ ਏ?
ਹਾਂਜੀ, ਬਣਾਈ ਹੈ।
ਜੇ ਗੱਲ ਕਰੀਏ ਤਾਂ ਬਦਲਾਅ ਵਾਲੀ ਸਰਕਾਰ ਤੇ ਅੱਜ ਵੀ ਲੋਕਾਂ ਨੂੰ ਆਸ ਏ ਕਿ ਬਦਲਾਅ ਵਾਲੀ ਸਰਕਾਰ ਜਿਹੜੀ ਆ, ਹੋ ਸਕਦਾ ਕਿ ਇਹ ਜੋ ਨਾਲੇ ਆ ਇਹ ਠੀਕ ਕਰ ਦੇਵੇ ਜਾਂ ਇਹ ਬਿਜਲੀ ਦੇ ਖੰਭੇ, ਇਹ ਬਿਜਲੀ ਦੇ ਖੰਭਿਆਂ ਬਾਰੇ ਕੀ ਕਹਿਣਾ ਤੁਹਾਡਾ? ਜੇ ਕੋਈ ਗੱਡੀ ਵੱਜ ਜਾਵੇ ਤਾਂ ਨੁਕਸਾਨ ਕਿੰਨਾ ਕੁ ਵੱਡਾ ਹੋ ਸਕਦਾ?
ਬੜਾ ਵੱਡਾ ਹੋ ਸਕਦਾ ਭਾਜੀ, ਜਾਨ ਨੂੰ ਖਤਰਾ ਵੀ ਹੋ ਸਕਦਾ ਹੈ। ਕੋਈ ਟਰੱਕ ਵੱਜ ਜਾਏ, ਕੋਈ ਕਰੰਟ ਆ ਜਾਏ ਇਹ 'ਚ, ਠੀਕ ਹੈ ਨਾ?
ਹਾਂ, ਤੇ ਕਿਤੇ ਨਾ ਕਿਤੇ ਇਹਨੂੰ ਸੇਫ ਕਰਨਾ ਚਾਹੀਦਾ ਹੈ ਨਾ?
ਬਿਲਕੁਲ, ਬਿਲਕੁਲ ਸੇਫ।
ਤੇ ਜਿਹੜਾ ਨਾਲਾ ਵਾ, ਇਹਦੇ ਉੱਤੇ ਸਲੈਬ ਪਾਉਣੀ ਚਾਹੀਦੀ ਹੈ।
ਪਾਉਣੀ ਚਾਹੀਦੀ ਹੈ, ਸਲੈਬ ਪਾਉਣੀ ਚਾਹੀਦੀ ਹੈ।
ਹੈ ਨਾ?
ਹਾਂਜੀ।
ਤੇ ਜੇ ਗੱਲ ਕਰੀਏ ਤਾਂ ਜੇ ਹੁਣ ਸੰਬੰਧਿਤ ਮਹਿਕਮੇ ਆ, ਉਹਨਾਂ ਨੂੰ ਅਪੀਲ ਕਰਦੇ ਆ ਕਿ ਜੇ ਇਹਦੇ ਉੱਤੇ ਸਲੈਬ ਪੈ ਜਾਵੇ ਤਾਂ ਫਿਰ ਇਹਦੀ ਜਿਹੜੀ ਆ ਨੁਹਾਰ ਬਦਲ ਜਾਵੇਗੀ ਔਰ ਇਹਨਾਂ ਦੁਕਾਨਦਾਰੀਆਂ ਦਾ ਨਿਕਾਸ ਜੋ ਆ ਚਲਿਆ ਜਾਵੇਗਾ। ਔਰ ਇਹ ਅੱਡਾ ਕਿਹੜਾ ਪੈਂਦਾ ਹੈ ਜੀ?
ਇਹ ਮਮੂਨ ਚੌਂਕ ਪੈਂਦਾ, ਮਮੂਨ ਚੌਂਕ।
ਮਮੂਨ ਚੌਂਕ ਹੈ?
ਹਾਂਜੀ।
ਅੱਛਾ।
ਐਂਜਲ ਸਕੂਲ ਦੇ ਨਾਲ ਮੋੜ ਹੈਗਾ, ਐਂਜਲ ਸਕੂਲ ਦਾ ਮੋੜ ਹੀ ਹੈ, ਅੰਦਰ ਸਕੂਲ ਵੀ ਜਾਂਦਾ ਹੈਗਾ।
ਅੱਛਾ, ਅੰਦਰ ਸਕੂਲ ਹੈ।
ਹਾਂਜੀ।
ਤੇ ਇਹ ਕਿਹੜਾ ਕਾਲਜ ਹੈ?
ਐਂਜਲ ਕਾਲਜ ਹੈ।
ਅੱਛਾ, ਤੇ ਦੱਸ ਦਈਏ ਕਿ ਐਂਜਲ ਸਕੂਲ ਹੈਗਾ, ਇਹ ਐਂਜਲ ਕਾਲਜ ਹੈਗਾ ਤੇ ਇਸ ਦੇ ਨਾਲ ਮੋੜ ਹੈ ਔਰ ਪੁਲੀ ਵਾਲਾ ਮੋੜ ਹੈ। ਔਰ ਦੱਸ ਦਈਏ ਕਿ ਕਈ ਵਾਰ ਤਾਂ ਇੱਥੇ ਹਾਦਸਾ ਵੀ ਹੁੰਦਾ ਹੋਣਾ, ਕਈ ਵਾਰੀ ਕੋਈ ਚੀਜ਼ਾਂ ਵੱਜਦੀਆਂ ਹੋਣਗੀਆਂ।
ਨਾਲ ਵੱਜੀਆਂ ਚੀਜ਼ਾਂ, ਉਹ ਦੇਖੋ, ਉਹ ਟੁੱਟ ਗਿਆ।
ਆਹੋ, ਬੜੀ ਮੁਸ਼ਕਲ ਨਾਲ ਸਭ ਕੁਝ ਟੁੱਟਿਆ ਵਾ।
ਹਾਂਜੀ, ਐਕਸੀਡੈਂਟ ਹੋਇਆ, ਬੜੀ ਮੁਸ਼ਕਲ ਨਾਲ ਜਾਨੀ ਬਚੀ ਹੈਗੀ ਇੱਥੇ।
ਅੱਛਾ, ਹਾਂ, ਦੱਸ ਦਈਏ ਕਿ ਇਹ ਤਸਵੀਰਾਂ ਜਿਹੜੀਆਂ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਫਿਰ ਸ਼ੇਅਰ ਕੀਤੀਆਂ ਜਾਣ ਕਿ ਇਹ ਜੋ ਤਸਵੀਰਾਂ, ਇਹ ਤਸਵੀਰਾਂ ਵੇਖ ਸਕਦੇ ਹੋ ਕਿ ਇਹ ਇੰਨਾ ਵੱਡਾ ਖੱਡਾ ਹੈ, ਇਹ ਇੰਨਾ ਵੱਡਾ ਖੱਡਾ ਵਾ, ਇਹ ਖੱਡਾ ਜਿਹੜਾ ਵਾ ਕਿਤੇ ਨਾ ਕਿਤੇ ਇਹ ਨਿਕਾਸ ਹੈ, ਨਿਕਾਸ ਜਿਹੜਾ ਉਹ ਬੰਦ ਕੀਤਾ ਗਿਆ ਤੇ ਜੇ ਨਿਕਾਸ ਨੂੰ ਪ੍ਰੋਪਰ ਕੀਤਾ ਜਾਂਦਾ ਤਾਂ ਅੱਜ ਬਦਲਾਅ ਵਾਲੀ ਸਰਕਾਰ ਦਾ ਰੰਗ ਵੇਖਣ ਨੂੰ ਮਿਲ ਜਾਣਾ ਸੀ ਕਿ ਬਦਲਾਅ ਸ਼ੁਰੂ ਹੋ ਗਿਆ। ਔਰ ਫਿਲਹਾਲ ਲੋਕਾਂ ਨੇ ਆਸ ਲਗਾਈ ਹੋਈ ਆ ਕਿ ਹੋ ਸਕਦਾ ਬਦਲਾਅ ਜਿਹੜਾ ਵਾ ਉਹ ਰੰਗ ਵਿਖਾਵੇ, ਕਿਉਂਕਿ ਅਜੇ ਤਾਂ 2-3 ਸਾਲ ਪਏ ਆ, ਅਜੇ ਸਮਾਂ ਪਿਆ ਵਾ ਬਦਲਾਅ ਕੋਲ, ਹੋ ਸਕਦਾ ਬਦਲਾਅ ਆਪਣਾ ਰੰਗ ਵਿਖਾਵੇ। ਲੇਕਿਨ ਫਿਰ ਵੀ ਕਿਤੇ ਨਾ ਕਿਤੇ ਲੋਕਾਂ ਦੀ ਜ਼ਰੂਰਤ ਅੱਜ ਹੈ, ਲੋਕ ਅੱਜ ਆਵਾਜ਼ਾਂ ਦੇ ਰਹੇ ਨੇ, ਬਾਅਦ ਵਿੱਚ ਕੀ ਪਤਾ ਕਿਹੜੀਆਂ ਸਰਕਾਰਾਂ ਤੇ ਕਿੱਧਰ ਕਿਹੜੇ ਰਾਹ ਪੈ ਜਾਣੀਆਂ। ਔਰ ਜੇ ਇਹ ਨਾਲੇ ਜਿਹੜੇ ਆ, ਜਿਹੜੇ ਖੱਡੇ ਆ ਸੜਕਾਂ ਦੇ ਕੰਢੇ, ਹੈਵੀ ਵਹੀਕਲ ਲੰਘਦੇ ਨੇ ਔਰ ਕਾਰਾਂ ਵੀ ਫਾਸਟ ਚੱਲਦੀਆਂ ਨੇ ਔਰ ਹਾਈਵੇ ਹੈਗਾ, ਇਸ ਨੂੰ ਸੇਫ ਕੀਤਾ ਜਾਵੇ, ਇਸ ਨੂੰ ਪ੍ਰੋਪਰ ਬਣਾਇਆ ਜਾਵੇ ਔਰ ਗਲੀਆਂ ਦਾ ਜੋ ਨਿਕਾਸ ਹੈ ਇੱਥੋਂ ਦਾ ਦੁਕਾਨਦਾਰੀਆਂ ਦਾ, ਇਹ ਵੀ ਪ੍ਰੋਪਰ ਕੱਢਿਆ ਜਾਵੇ। ਔਰ ਇਹ ਵੀਡੀਓ ਜਿਹੜੀ ਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਸੰਬੰਧਿਤ ਮਹਿਕਮੇ ਤੱਕ ਇਹ ਖਬਰ ਪਹੁੰਚ ਸਕੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।